ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਫੈਮਿਲੀ ਸਾਰੀ ਨਾਲ ਆ ਤੇ ਉਹ ਭਾਈ ਕਹਿੰਦੇ ਨਹੀਂ ਹੁੰਦੇ ਵੀ ਜਦੋਂ ਭਾਣਜੇ ਭਾਣਜੀਆਂ ਆਈਆਂ ਵੀ ਹੁੰਦੀਆਂ, ਫਿਰ ਪਿਕਨਿਕ ਤਾਂ ਮਾੜੀ ਮੋਟੀ ਬਣਦੀ ਉਹ ਹਨਾ। ਤੁਸੀਂ ਉਹ ਪਿੱਛੇ ਦੇਖ ਸਕਦੇ ਆ, ਬੈਠੇ ਆ ਸਾਰੇ ਦਰਿਆ ਦੇ ਕੰਢੇ। ਦਰਿਆ 'ਚ ਅੱਜ ਪਾਣੀ ਬਹੁਤ ਜ਼ਿਆਦਾ ਛੱਡਿਆ ਵਾ ਇਹ, ਨਹੀਂ ਤਾਂ ਇਹ ਦਰਿਆ ਵੈਸੇ ਸਤਲੁਜ ਦਰਿਆ ਜੀ, ਇਹ ਸਾਡੇ ਲਾਗੇ ਪੈ ਜਾਂਦਾ ਸਾਨੂੰ, ਇੱਥੋਂ ਪੰਜ ਛੇ ਕਿਲੋਮੀਟਰ ਦਾ ਰਸਤਾ ਹੈ ਦੂਰ। ਤੇ ਉਰੇ ਇਹ ਇਸ ਦਰਿਆ ਵਿੱਚ ਨਹੀਂ ਪਾਣੀ ਇੰਨਾ ਹੁੰਦਾ ਨਹੀਂ, ਕਿਉਂਕਿ ਹੁਣ ਪਾਣੀ ਦਰਿਆ ਤਾਂ ਨਾਮ ਦੇ ਹੀ ਰਹਿ ਗਏ, ਤੁਹਾਨੂੰ ਪਤਾ ਪਾਣੀ ਤਾਂ ਕਿੱਥੇ ਆ ਪੰਜਾਬ ਕੋਲ ਹਨਾ। ਪਰ ਅੱਜ ਹੈਗਾ ਜੀ ਪਾਣੀ ਸੋਹਣਾ ਛੱਡਿਆ ਵਾ। ਤੇ ਮੇਨ ਗੱਲ ਜਿਹੜੀ ਮੈਂ ਤੁਹਾਨੂੰ ਦਿਖਾਣੇ ਨੂੰ ਕੈਮਰਾ ਖੋਲ੍ਹਿਆ ਸੀਗਾ, ਉਹ ਗਾਂ ਮੱਝਾਂ ਆਈਆਂ ਦੇਖੋ ਉਰੇ ਨਾ, ਗੁੱਜਰਾਂ ਦੇ ਡੇਰੇ ਆ, ਤਿੰਨ ਚਾਰ ਡੇਰੇ ਆ। ਮੱਝਾਂ ਦੇਖੋ ਆ ਕੇ ਸਾਰੀਆਂ ਨੇ ਠੰਡਾ ਪਾਣੀ ਪੀਤਾ, ਦੇਖੋ ਜੀ ਐਨ ਬਰਫ਼ ਵਰਗਾ ਹੈ। ਕਹਿ ਲਓ ਵੀ ਦੋ ਦੋ ਕਿਲੋ ਦੁੱਧ ਦਾ ਡੰਗਰ ਉਦਾਂ ਹੀ ਵੱਜ ਜਵੇ, ਇਹੋ ਜਿਹਾ ਪਾਣੀ ਇਹੋ ਜਿਹੇ ਵਿੱਚ ਇਹਨਾਂ ਨੇ ਨਹਾਣਾ ਹਨਾ ਸਵੇਰੇ ਸ਼ਾਮ, ਇਹੋ ਜਿਹਾ ਹੀ ਪਾਣੀ ਪੀਣਾ, ਐਨ ਸਾਫ ਸੁਥਰਾ ਤੇ ਠੰਡਾ ਐਨ ਬਰਫ਼ ਵਾਲਾ। ਕਿਉਂਕਿ ਇਹ ਜਿੱਥੇ ਤੱਕ ਹੁਣ ਪਾਣੀ ਦਿਖਦਾ ਐਨ ਸਾਫ਼ ਪਿਆ ਏ, ਇਹ ਠੰਡਾ ਵੀ ਬਹੁਤ ਜ਼ਿਆਦਾ ਏ। ਇਹ ਮਤਲਬ ਉੱਪਰੋਂ ਪਾਣੀ ਆਇਆ ਹੋਇਆ ਸਾਰਾ, ਇਹ ਬਰਫ਼ ਬੁਰਫ ਖੁਰਦੀ ਹੈ ਹੁਣ ਜਿਹੜੀ ਪਹਾੜਾਂ ਪਹਾੜਾਂ ਦੀ ਹੈ ਨਾ, ਇਹ ਸਾਰਾ ਉਹ ਪਾਣੀ ਚੱਲ ਰਿਹਾ। ਪਾਣੀ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦਾ, ਵਿਊ ਕਿੰਨਾ ਟੌਪ ਦਾ ਬਣਿਆ ਹੋਇਆ, ਐਨ ਇੱਕ ਨੰਬਰ ਵਿਊ ਬਣਿਆ ਹੋਇਆ ਜੀ। ਤੇ ਬਹੁਤ ਵਧੀਆ ਅੱਜ ਉਰੇ ਦਿਲ ਲੱਗ ਰਿਹਾ ਏ ਹਨਾ। ਤੇ ਅਸੀਂ ਆਏ ਤੇ ਜੀ, ਇਹ ਕਹਿੰਦੇ ਤੇ ਵੀ ਕਿਤੇ ਪਿਕਨਿਕ ਮਨਾ ਕੇ ਆਉਣੀ ਆ ਭਾਈ, ਕਿਤੇ ਜਾ ਕੇ ਆਉਣਾ। ਇਹਨਾਂ ਨੂੰ ਅੱਜ ਲੈ ਗਿਆ ਸੀਗਾ ਮੈਂ ਕਿਤੇ ਪਹਾੜੀ ਏਰੀਏ 'ਚ ਹਨਾ, ਉਹ ਤੁਹਾਨੂੰ ਬਲੌਗਾਂ 'ਚ ਅੱਗੇ ਪਤਾ ਲੱਗੇ ਜਾਣਾ ਕਿੱਥੇ ਗਏ ਤੇ। ਤੇ ਉੱਥੋਂ ਆਉਂਦੇ ਆਉਂਦੇ ਫਿਰ ਇਹ ਕਹਿੰਦੇ ਭਾਈ ਵੀ ਸਮਾਨ ਵੀ ਬਹੁਤ ਲਿਆ ਵਾ ਨਾਲ ਹਨਾ, ਵੀ ਉਰੇ ਬਣਾਉਣਾ ਵੀ ਆ ਕੁਛ, ਤੇ ਵੀ ਕਿੱਥੇ ਬਣਾਈਏ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਜਗ੍ਹਾ ਮੇਰੇ ਕੋਲ ਹੈਗੀ ਆ, ਜਗ੍ਹਾ ਵੀ ਐਨ ਇੱਕ ਨੰਬਰ ਆ ਟੌਪ ਦੀ ਹਨਾ, ਜਿਹਨੂੰ ਕਹਿੰਦੇ ਵੀ ਐਨ ਪੂਰੀ ਵਧੀਆ ਸ਼ਾਂਤੀ ਵਾਲਾ ਮਾਹੌਲ ਆ, ਐਨ ਵਧੀਆ ਵਿਊ ਆ ਹਨਾ। ਆ ਕਿਤੇ ਕਿਤੇ ਮੱਛੀਆਂ ਵੀ ਦਿਖਦੀਆਂ ਆ, ਚੁੱਭੀ ਲਾਉਂਦੀਆਂ ਹਨਾ। ਤੇ ਇਹੋ ਜਿਹਾ ਮਾਹੌਲ ਆ ਜਿਹੜਾ ਇਹ ਬੰਦੇ ਨੂੰ ਮਾੜਾ ਮੋਟਾ ਨਿਕਲਣਾ ਚਾਹੀਦਾ ਘਰੋਂ ਬਾਹਰ ਹਨਾ, ਦੇਖਣਾ ਚਾਹੀਦਾ ਸਾਰਾ ਕੁਝ। ਤੇ ਚਲੋ ਬਾਕੀ ਹੁਣ ਦਿਖਾਉਣਾ ਜੀ ਤੁਹਾਨੂੰ ਬੈਕ ਕੈਮਰਾ ਕਰਕੇ ਕੀ ਕੁਛ ਆ। ਪਾਣੀ ਦੀ ਸਪੀਡ ਬਹੁਤ ਤੇਜ਼ ਆ ਜੀ ਵੈਸੇ। ਅੱਜ ਪਹਿਲੀ ਵਾਰ ਜਿੱਥੇ ਤੱਕ ਮੈਂ ਹੁਣ ਦੇਖਿਆ ਏ ਹੁਣ ਤੱਕ ਵੀ ਮੈਨੂੰ ਜਿੱਥੇ ਤੱਕ ਆਈਡੀਆ ਹੈਗਾ ਏ, ਅੱਜ ਮੈਂ ਕਹਿੰਦਾ ਵੀ ਪੰਜ ਚਾਰ ਸਾਲਾਂ ਤੇ ਬਾਅਦ ਮੈਂ ਇੰਨਾ ਕੁ ਪਾਣੀ ਮੀਂਹਾਂ ਤੇ ਬਗੈਰ, ਮੀਂਹ ਨਹੀਂ ਜਦੋਂ ਹੁਣ ਪਏ ਵੇ, ਇਹ ਵੀ ਪਾਣੀ ਉੱਪਰੋਂ ਮੀਂਹਾਂ ਨਹੀਂ, ਮੀਂਹਾਂ ਵਾਲਾ ਨਹੀਂ ਹੈ। ਜੇ ਮੀਂਹਾਂ ਵਾਲਾ ਹੁੰਦਾ ਫਿਰ ਤਾਂ ਗੰਦਲਾ ਹੋਣਾ ਦਾ, ਇਹ ਸਾਫ਼ ਪਿਆ ਬਿਲਕੁਲ ਪਾਣੀ। ਮੀਂਹਾਂ ਤੇ ਬਗੈਰ ਇੰਨਾ ਪਾਣੀ ਮੈਂ ਅੱਜ ਦੇਖਿਆ ਇਹਦੇ ਵਿੱਚ ਦਰਿਆ 'ਚ ਬਹੁਤ ਦੇਰ ਬਾਅਦ, ਹਨਾ। ਪਾਣੀ ਵੈਸੇ ਉਰੇ ਵੀ ਚੱਲ ਲਿਆ ਵਾ, ਦੇਖੋ ਆ ਗਿੱਲਾ ਪਿਆ ਸਾਰਾ। ਇੱਕ ਦੋ ਦਿਨ ਪਹਿਲਾਂ ਉਰੇ ਪਾਣੀ ਚੱਲਿਆ ਵਾ, ਸਾਰਾ ਇਹ ਗਿੱਲਾ ਪਿਆ ਏ। ਤੇ ਪਰ ਹੁਣ ਫਿਲਹਾਲ ਚਲੋ ਥੋੜਾ ਜਿਹਾ ਘਟਿਆ ਵਾ। ਤੇ ਦਿਖਾਉਣਾ ਤੁਹਾਨੂੰ ਬੈਕ ਕੈਮਰਾ ਕਰਕੇ ਜੀ। ਲਓ ਜੀ, ਆਹ ਬਾਈਪਾਸ ਹੈ ਨਵਾਂ, ਇਹ ਜਿਹੜਾ ਬਣਿਆ ਹੋਇਆ, ਇਹ ਪੁਲਿਸ ਲਾਈਨ ਤੋਂ ਨਿਕਲਦਾ ਜੀ ਇਹ ਸਿੱਧਾ ਇੱਥੇ ਆਪਣਾ ਆਸਰੋਂ ਆ ਕੇ। ਤੇ ਆਹ ਪੁਲ ਬਣਿਆ ਹੋਇਆ ਜੀ ਉਰੇ। ਪਹਿਲਾਂ ਇੱਕੇ ਹੁੰਦਾ ਸੀਗਾ, ਉੱਥੇ ਤੱਕ ਜ਼ੂਮ ਹੋਣਾ ਨਹੀਂ ਆ। ਉਹ ਸਾਹਮਣੇ ਤੁਸੀਂ ਦੇਖ ਸਕਦੇ ਆ, ਉੱਥੇ ਰੋਡ ਚੱਲਦਾ ਏ। ਪਹਿਲਾਂ ਉਹੀ ਪੁਲ ਹੁੰਦਾ ਥਾ ਉੱਥੇ, ਪਰ ਭੀੜ ਹੋ ਜਾਂਦੀ ਸੀ, ਬਹੁਤ ਜ਼ਿਆਦਾ ਜਾਮ ਲੱਗਦਾ ਤਾ। ਫਿਰ ਇਹ ਬਾਈਪਾਸ ਕੱਢਿਆ ਤਾਂ ਬਾਦਲ ਸਰਕਾਰ ਨੇ ਜੀ, ਬਾਦਲਾਂ ਨੇ ਕੀਤਾ ਤਾ ਇਹਦਾ ਨਿਰਮਾਣ, ਤੇ ਬਹੁਤ ਜਾਤੇ ਫਾਇਦਾ ਹੋ ਗਿਆ ਤਾ ਜੀ ਜਦ ਤੇ ਇਹ ਰੋਡ ਨਿਕਲਿਆ। ਤੇ ਪਾਣੀ ਬਾਈ ਜੀ ਤੁਸੀਂ ਦੇਖੋ, ਪਾਣੀ ਕਿੰਨਾ ਤੇਜ਼ ਆ, ਹਨਾ। ਆ ਕਿਤੇ ਕਿਤੇ ਤੁਹਾਨੂੰ ਮੱਛੀਆਂ ਦੀ ਵੀ ਝਲਕ ਦੇਖਣੇ ਨੂੰ ਮਿਲ ਜੂਗੀ। ਇੱਥੇ ਕਿਤੇ ਕਿਤੇ ਮੱਛੀ ਵੀ ਚੁੱਭੀ ਆ, ਦੇਖੋ ਜਿੱਦਾਂ ਹੁਣ ਆਹ ਪਾਣੀ ਹਿੱਲਿਆ ਦਾ ਉਰੇ, ਮੱਛੀਆਂ ਵੀ ਉਰੇ ਚੁੱਭੀਆਂ ਜੀਆਂ ਮਾਰਦੀਆਂ ਕਿਤੇ ਕਿਤਾਈ। ਦਿਖਾਉਣਾ ਤੁਹਾਨੂੰ ਜੇ ਕੋਈ ਭਾਈ ਦਿਖ ਗਈ, ਹਨਾ, ਪਰ ਹੁਣ ਨਹੀਂ ਦਿਖਣੀ ਐ, ਜਦ ਕੈਮਰਾ ਆਫ ਹੋਣਾ ਏ ਫੇਰ ਬਥੇਰੀਆਂ ਦਿਖਦੀਆਂ। ਤੇ ਚਲੋ ਕੋਈ ਨਹੀਂ, ਇਹ ਤਾਂ ਚੱਲੀ ਹੋ ਜਾਣਾ ਜੀ ਸਿਸਟਮ ਮੱਛੀਆਂ ਵਾਲਾ। ਤੇ ਉਹ ਦਿਖੀ ਤੀ ਇੱਕ, ਹਨਾ। ਤੇ ਭਾਈ ਹੁਣ ਪਿਕਨਿਕ ਉੱਧਰ ਚੱਲ ਰਹੀ ਆ, ਫੈਮਿਲੀ ਬੈਠੀ ਆ ਆਪਣੀ ਸਾਰੀ, ਹਨਾ। ਉਹ ਬਣਾ ਰਹੇ ਆ ਸਮਾਨ, ਹੁਣ ਦੇਖਦੇ ਆ ਕੀ ਬਣਦਾ ਏ, ਕੀ ਛਕੀਏ, ਹਨਾ, ਜਾ ਕੇ। ਤੇ ਆ ਜਾਓ ਫਿਰ ਤੁਹਾਨੂੰ ਮਿਲਾਉਂਦੇ ਆ ਫੈਮਿਲੀ ਨਾਲ ਵੀ। ਲਓ ਜੀ ਬਾਈ, ਆਹ ਦੇਖੋ, ਆਹ ਇਹ ਨਜ਼ਾਰੇ ਮੈਸਾਂ ਦੇ, ਹਨਾ, ਜਿਹੜੀਆਂ ਨੇ ਐਨ ਬਰਫ਼ ਵਰਗਾ ਪਾਣੀ ਪੀਣਾ। ਹਾ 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 ਹਾ, ਕਿਆ ਬਾਤ ਹੈ। ਦੇਖ ਲਓ ਜਾਂਦੀਆਂ ਐਨ ਆਪੇ ਪਾਣੀ ਦੇ ਟਿਕਾਣੇ ਪਰ, ਇਹਨਾਂ ਨੇ ਪਾਣੀ ਪੀ ਕੇ ਆਪੇ ਵਾਪਸ ਆ ਜਾਣਾ। ਦੇਖ ਲਓ, ਇਹ ਡੰਗਰਾਂ ਦਾ ਫਿਰ ਦੁੱਧ ਆਪੇ ਵਧਣਾ। ਇਹ ਤਾਂ ਚਲੋ ਹੁਣ ਵਿਚਾਰੀਆਂ ਥੋੜੀਆਂ ਜਿਹੀਆਂ ਖੁਰਾਕ ਤੇ ਹੋ ਜਾਂਦੀਆਂ, ਇਹਨਾਂ ਕੋਲ ਮਾਰ ਖਾ ਜਾਂਦੀਆਂ, ਚੁਕਣ ਚੱਕਣ ਦਮ ਟੁੱਟ ਲੈਂਦਾ ਡੰਗਰ ਨੇ, ਸਾਰੀ ਦਿਹਾੜੀ ਤੁਰੇ ਰਹਿਣਾ ਹੈ ਨਾ, ਤੁਰਨਾ ਫਿਰਨਾ, ਹਨਾ। ਪਰ ਪਾਣੀ ਦੇਖੋ ਤੁਸੀਂ, ਨਜ਼ਾਰੇ ਲੈਂਦੀਆਂ, ਐਨ ਠੰਡਾ ਪਿਆ ਪਾਣੀ। ਉਹ ਭਾਈ ਮੁੜਿਆ, ਤੂੰ ਹੁਣ ਕਿੱਥੇ ਜਾ ਕੇ ਪੀਣਾ ਏ, ਵਿੱਚੇ ਨਾ ਲੰਘ ਜੀ। ਦੇਖ ਲਓ ਕਿੱਥੇ ਤੱਕ ਚੱਲ ਗਈ ਹੈ, ਇਹਨੂੰ ਨੇੜੇ ਤੇੜੇ ਪਸੰਦ ਹੀ ਨਹੀਂ ਆਉਂਦਾ। ਆਹ ਦੋ ਵਿਚਾਰੀਆਂ ਚੁਗਣ ਲੱਗੀਆਂ ਵੀਆਂ, ਇਹ ਕਹਿੰਦੀਆਂ ਚੱਲ ਹੁਣ ਨਿਕਲੀਆਂ ਵੀਆਂ, ਦੌ ਜਾ ਮਾਰੇ ਜਾਈਏ ਹੋਰ। ਦੇਖੋ ਬਾਈ, ਐਨ ਨਜ਼ਾਰੇ ਲੈਂਦੀਆਂ ਮੈਸਾਂ, ਆਹਾ ਹਾ, ਠੰਡਾ ਪਾਣੀ ਹੈ। ਆਹ ਚੀਜ਼ ਦੇ ਨਜ਼ਾਰੇ ਆ ਇਹ ਡੰਗਰਾਂ ਦਾ ਉਰੇ, ਕਿਉਂਕਿ ਇਹਨਾਂ ਦੇ ਪਾਣੀ ਦਾ ਹੋਰ ਸਾਧਨ ਤਾਂ ਹੈ ਨਹੀਂ। ਆਹ ਦੇਖੋ ਹੁਣ ਬਾਈ ਨੇ ਬਾਈ ਨੇ ਮਾਰੀ ਹਾਕ, ਹੁਣ ਸਾਰੀਆਂ ਨੇ ਵਾਪਸ ਮੁੜ ਜਾਣਾ। ਲਓ ਜੀ, ਲੱਗ ਗਈਆਂ। ਆਹ ਦੇਖੋ, ਲਓ ਜੀ, ਆਹ ਹਾਕ ਮਾਰੀ, ਦੇਖ ਲਓ ਮੁੜ ਗਈਆਂ ਵਾਪਸ।
ਇਹ ਵਧੀਆ ਸਿਖਾਈਆਂ ਵੀ ਆ ਜੀ, ਹਾਕ ਮਾਰੇ ਤੇ ਮੁੜ ਜਾਂਦੀਆਂ ਹੈ। ਹਾਂ ਲਓ ਭਾਈ ਆ ਗਈਆਂ, ਦੇਖ ਲਓ ਮੈਸਾਂ। ਲਓ ਜੀ ਦੇਖੋ ਕਿੰਨੀਆਂ ਸਿਆਣੀਆਂ ਹੈ, ਰੋਜ਼ ਜਿਹੜੀ ਜਿਹੜੀ ਟ੍ਰੇਨਿੰਗ ਚੱਲਦੀ। ਦੇਖੋ ਉਹ ਦੇਖੋ ਉਧਰ ਬਾਈ ਹਾਕ ਮਾਰਦਾ, ਆਜੋ ਆਜੋ। ਸਾਰੀਆਂ ਤੁਰ ਪਈਆਂ ਦੇਖ ਲਓ, ਸਾਰੀਆਂ A to Z, ਕੋਈ ਕਿਧਰੇ ਨੂੰ ਆਲੇ ਦੁਆਲੇ ਨੂੰ ਨਹੀਂ ਹੋਈ, ਸਿੱਧੀਆਂ ਟਿਕਾਣੇ ਪਰ। ਦੇਖੋ ਜੀ ਐਨ ਕਹਿੰਦੇ ਜਾਨਵਰ ਆ ਹਨਾ, ਜਾਨਵਰ ਨੂੰ ਵੀ ਅਕਲ ਬਹੁਤ ਹੁੰਦੀ ਆ ਬਾਈ। ਦੇਖੋ ਜਾ ਰਹੀਆਂ ਕਿ ਨਾ, ਜਾ ਤਾਂ ਵੈਸੇ ਨਖਰੇ ਜੇ ਕਰਦੀਆਂ ਹੀ ਰਹੀਆਂ, ਮੈਨੂੰ ਲੱਗਦਾ ਨਹਾਣੇ ਨੂੰ ਦਿਲ ਕਰਦਾ, ਪਰ ਮੈਂ ਆਏ ਹੈਰਾਨਾ, ਦੇਖ ਲਓ ਨਹਾਈ ਨਹੀਂ ਕੋਈ ਵੀ। ਮੈਂ ਸਾਡੇ ਵਾਲੀਆਂ ਹੁੰਦੀਆਂ ਹੁਣ ਨੂੰ ਉਹਨਾਂ ਨੇ ਬਹਿ ਜਾਣਾ ਦਾ ਪਾਣੀ 'ਚ। ਇਹ ਉਰੇ ਰੋਜ਼ ਰਹਿਣ ਕਰਕੇ ਨਾ ਹੁਣ ਇਹਨਾਂ ਨੂੰ ਪਤਾ ਵੀ ਕਿਹੜੇ ਟਾਈਮ ਇਹਨਾਂ ਨੇ ਨਹਾਉਣ ਵਾਸਤੇ ਛੱਡਣਾ, ਕਿਹੜੇ ਟਾਈਮ ਇਹਨਾਂ ਨੇ ਪਾਣੀ ਪੀਣ ਨੂੰ ਛੱਡਣਾ ਸਾਨੂੰ। ਤੇ ਹੁਣ ਇਹਨਾਂ ਦੀ ਪਾਣੀ ਪੀਣ ਦੀ ਜੌਬ ਤੀ ਇੱਧਰ, ਸੌਰੀ ਪਾਣੀ ਪੀਣ ਦੀ ਡਿਊਟੀ ਲੱਗੀ ਹੋਈ ਤੀ ਆਪਣਾ ਜੌਬ। ਪਾਣੀ ਪੀ ਕੇ ਹੁਣ ਚੱਲੀਆਂ ਭਾਈ ਇਹ। ਲਓ ਜੀ ਬਾਈ ਆ ਗਿਆ, ਹੁਣ ਤੁਰ ਪੈਣਾ ਇਹਨਾਂ ਨੇ ਮੂਹਰੇ ਮੂਹਰੇ ਸਾਰੀਆਂ ਨੇ। ਦੇਖ ਲਓ ਹੋ ਗਈਆਂ ਲਾਈਨ ਵਾਈਜ਼ ਸਾਰੀਆਂ ਹਨਾ। ਲੈ ਭਾਈ ਬਸ ਦੇਖ ਲਓ ਜਾਨਵਰਾਂ ਨੂੰ ਅਕਲ ਕਿੰਨੀ ਆ, ਆਪੇ ਤੁਰ ਪਈਆਂ ਕੱਲੀ ਕੱਲੀ। ਉਹ ਜਾ ਰਹੀਆਂ ਨੇ ਸਾਹਮਣੇ, ਉਹ ਉੱਥੇ ਡੇਰਾ ਏ, ਇਹਨਾਂ ਨੇ ਡੇਰੇ ਪਰ ਜਾ ਪਹੁੰਚਣਾ। ਉਹ ਦੇਖੋ ਸਾਹਮਣੇ ਡੇਰਾ ਇਹਨਾਂ ਦਾ, ਉੱਥੇ ਇਹਨਾਂ ਨੇ ਜਾ ਪੁੱਜਣਾ ਜਦੇ ਭਾਈ ਉਹ ਪੁਲ ਦੇ ਥੱਲੇ ਹਨਾ। ਲਓ ਜੀ ਨੂਰੂ ਤੂੰ ਕਿਆ ਚੱਕਿਆ ਵਾ ਪੁੱਤ? ਡੱਬਾ। ਕਹਿੰਦੀ ਡੱਬਾ। ਤੈਂ ਕਿਆ ਚੱਕਿਆ ਵਾ? ਹੱਥ। ਤੈਂ ਕਿਆ ਚੱਕਿਆ ਵਾ? ਡੱਬਾ। ਮੈਸਾਂ ਕਿੱਥੇ ਆਪਣੀਆਂ? ਆਪਣੀਆਂ ਏ।
ਲੈ ਲੈ, ਇਹਦੇ ਨਾਲ ਕਰ ਲਾ, ਮੈਨੂੰ ਕੋਈ ਨਾਲ
ਕਿਹਦੀਆਂ ਮੈਸਾਂ? ਤੇਰੀਆਂ ਏ। ਲੈ ਜੀਏ ਘਰ ਨੂੰ? ਹਾਂ ਲੈ ਕੇ ਨਹੀਂ ਜਾਣੀਆਂ?
ਆ ਵੀ ਵੀਡੀਓ ਚ ਦਿਖਾਓ ਮੰਮਾ, ਚਾਹ ਪੁੰਨੀ ਲਿਆਂਦੀ ਨਹੀਂ ਆਏ।
ਕਾਤੇ ਕਾਤੇ ਨਹੀਂ ਲੈ ਕੇ ਜਾਣੀਆਂ? ਲਓ ਜੀ ਨੂਰੂ ਵੀ ਸਾਡੀ ਅੱਜ ਪਿਕਨਿਕ ਪਰ ਆਈ ਵੀ ਆ ਭਾਈ। ਉਹਦੇ ਕਾਕਾ ਵੀ ਆ, ਛੋਟਾ ਜਿਹਾ ਕਾਕਾ। ਕਿੱਥੇ ਆ ਕਾਕਾ? ਹਾਂ ਬਾਏ ਕਰਦੇ ਕਾਕੇ ਨੂੰ।
ਚਾਹ ਪੀ ਕੇ ਦੇਖੋ ਕਿਵੇਂ ਦੀ ਬਣੀ।
ਬਣ ਗਈ ਚਾਹ? ਲਿਆਓ ਭਾਈ ਮੇਰੀ ਮੇਰੇ ਆਪਣੇ ਹੱਥ ਦੀ ਚਾਹ ਬਣਾਈ ਵੀ ਮੈਨੂੰ ਟੇਸਟ ਕਰਾਓ ਭਾਈ। ਥੋੜੀ ਜਿਹੀ ਹੋ ਕਿਆ ਗੱਲ ਛਾਕਾ ਕਾਈ।
ਪਹਿਲਾਂ ਥੋੜਾ ਜਿਹਾ ਕਰਕੇ ਦੇਖੋ ਵੀ ਟੇਸਟ ਕਿੱਦਾਂ ਦਾ।
ਅੱਛਾ ਮਿੱਠਾ ਪੱਤੀ, ਉਹ ਪੱਤੇ ਦਾ ਵਿੱਚੇ ਪਏ, ਪੂਣੀ ਪੂਣੀ ਨਹੀਂ ਲਿਆਂਦੀ।
ਆਹ ਉਹ ਐਸਾ ਹੈਗਾ ਚੁੰਨੀ ਗੱਲ ਪੁਣੂਗੇ।
ਉਹ ਪੂਣੀ ਭੁੱਲ ਆਏ ਹੈ।
ਪਹਿਲਾਂ ਤੂੰ ਕੁਰਸੀ ਕੁੱਟ ਕਰੋ।
ਚੱਲ ਮੈਂ ਦੇਖਦਾ ਚੈੱਕ ਕਰਕੇ।
ਮੰਮਾ।
ਬਾਈ।
ਤੈਨੂੰ ਘੁਮਾਣਾ, ਇੱਕ ਜਗ੍ਹਾ ਖੜਨਾ।
ਨਹੀਂ, ਮਿੱਠਾ ਮੁੱਠਾ ਤਾਂ ਠੀਕ ਆ, ਠੀਕ ਆ ਵੈਸੇ ਚਾਹ ਤਾਂ, ਪਰ ਉਹ ਦੁੱਧ ਦਾ ਸਵਾਦ ਨਹੀਂ ਹੈਗਾ ਆਪਣੇ ਘਰ ਵਾਲਾ। ਇਹਦਾ ਜਿਹੋ ਜਿਹਾ ਪਾਇਆ, ਜਿਹੋ ਜਿਹਾ ਨਾ ਪਾਇਆ। ਇਹ ਤਾਂ ਬਸ ਇੱਕ ਰੰਗ ਦੇਤਾ ਇਹਨੇ ਚਾਹ ਨੂੰ, ਦੁੱਧ ਦਾ ਤਾਂ ਸਵਾਦ ਹੀ ਨਹੀਂ ਹੈ ਵਿੱਚ। ਚਲੋ।
ਫਿਰ ਉਹੀ ਕੈਮੀਕਲ ਆ ਸਾਰਾ।
ਹੂੰ ਇਹ ਬਾਈ ਜੀ ਨੱਬੇ ਦੇ ਨਾਲ ਜਿਹੜਾ ਖਰਾਬ ਨਹੀਂ ਹੁੰਦਾ ਦੁੱਧ, ਉਹ ਸਾਡੇ ਕੋਲ ਪਿਆ ਤਾ।
ਕੈਮੀਕਲ ਹੋਣਾ ਹੈ। ਪਰ ਉਹ ਚਾਹ ਦਾ ਰੰਗ ਰੂਪ ਸੋਹਣਾ ਹੈ।
ਇਹ ਮਨਾਲੀ ਲਿਆ ਤਾ ਸੀ ਇਹ ਪੈਕਟ ਉੱਥੇ।
ਐ ਲੱਗਦਾ ਜਿਵੇਂ ਅਸਲੀ ਦੁੱਧ ਦੀ ਚਾਹ।
ਹਾਂ, ਚਾਹ ਦਾ ਉਹਦਾ ਰੰਗ ਰੂਪ ਵਧੀਆ ਬਣਿਆ ਏ, ਇਹੋ ਜੀ ਗੱਲ ਨਹੀਂ, ਪਰ ਦੁੱਧ ਦਾ ਟੇਸਟ ਨਹੀਂ ਹੈਗਾ ਵਿੱਚ। ਇਹ ਅਸੀਂ ਮਨਾਲੀ ਲਿਆ ਤਾ ਜੀ ਪੈਕਟ, ਨੱਬੇ ਦਿਨ ਇਹ ਖਰਾਬ ਨਹੀਂ ਹੁੰਦਾ, ਚਾਹੇ ਧੁੱਪ 'ਚ ਰੱਖੋ ਇਹਨੂੰ, ਜੋ ਮਰਜ਼ੀ ਕਰੋ। ਤੇ ਭਾਈ ਕਹਿੰਦੇ ਵੀ ਇਹ ਨੱਬੇ ਦਿਨ ਦੁੱਧ ਖਰਾਬ ਨਹੀਂ ਹੁੰਦਾ। ਇਹ ਅਸੀਂ ਚਲੋ ਉੱਥੇ ਤਾਂ ਲਿਆ ਤਾਂ ਸਾਡੇ ਕੋਲ ਕਿਹੜਾ ਕੋਈ ਉੱਥੇ ਗੈਸ ਸਿਲੰਡਰ ਨਾ, ਸੌਰੀ, ਫਰਿੱਜ ਤਾਂ ਤਾਂ ਅਸੀਂ ਇਹੀ ਲੈ ਲਿਆ ਤਾਂ ਅਣਸਰਤੀ ਨੂੰ ਵੀ ਚੱਲ ਕਿਤੇ ਚਾਹ ਚੂ ਪੀ ਹੋ ਜੂਗੀ, ਪਰ ਉੱਥੇ ਯੂਜ਼ ਹੋਇਆ ਨਹੀਂ ਇਹ, ਤਾਂ ਕਰਕੇ ਅੱਜ ਉਰੇ ਯੂਜ਼ ਹੋ ਗਿਆ ਭਾਈ ਇਹ, ਹਨਾ। ਮੈਂ ਕਿਹਾ ਚੱਲ ਦੁਨੀਆ ਹੀ ਪੀਂਦੀ ਆ ਭਾਈ, ਅਸੀਂ ਵੀ ਦੇਖ ਲਈਏ ਟੇਸਟ ਕਰਕੇ, ਪਰ ਉੱਡਾ ਹੈ ਨਹੀਂ ਸਵਾਦ ਵੀ, ਮਜਬੂਰੀ 'ਚ ਪੀਂਦਾ ਹੋਣਾ ਜਿਹੜਾ ਵੀ ਪੀਂਦਾ ਹੋਣਾ। ਦੇਖੋ ਜੀ, ਜਿਹੜੀ ਆਹ ਸਾਹਮਣੇ ਫੈਕਟਰੀ ਦਿਖਦੀ ਨਾ ਤੁਹਾਨੂੰ, ਇਹ ਮੈਂ ਤੁਹਾਨੂੰ ਦਿਖਾਨਾ ਜ਼ੂਮ ਕਰਕੇ। ਆਹ ਵਾਲੀ ਫੈਕਟਰੀ ਆ ਜਿਹੜੀ ਸਾਹਮਣੇ ਆਹ, ਇਹ ਫੈਕਟਰੀ ਬਹੁਤ ਬੜਾ ਕਾਰਖਾਨਾ, ਇਹ ਕੋਈ ਪੁਰਾਣਾ ਫੇਲ ਹੋ ਗਿਆ ਵਾ। ਇਹ ਇਹ ਸ਼ੂਟਿੰਗਾਂ ਨੂੰ ਹੁਣ ਕਿਰਾਏ ਪਰ ਚੜਦਾ ਜੀ ਇਹ ਫੈਕਟਰੀ ਆ ਜਿਹੜੀ ਇਹ। ਉਰੇ ਮੈਂ ਕਹਿੰਦਾ ਵੀ ਕੋਈ ਇਹੋ ਜਿਹਾ ਹੈ ਨਹੀਂ ਸਿੰਘ ਹਿੰਦੀ ਫਿਲਮਾਂ ਦੇ ਵੀ ਉਰੇ ਕਹਿ ਲਓ ਵੀ ਆਲੇ ਵੇ ਅੱਜ ਐਕਟਰ ਭਾਈ ਕਈ, ਹਨਾ। ਉਰੇ ਮੂਸੇ ਵਾਲਾ ਵੀ ਬਾਈ ਸਾਡਾ ਆ ਲਿਆ, ਬਹੁਤ ਆਲੇ ਉਰੇ ਭਾਈ। ਮੈਂ ਇੱਕ ਵਾਰ ਅਸੀਂ, ਮੈਂ ਤਾਂ ਇੱਕ ਮੁੰਡਾ ਮੇਰੇ ਨਾਲ ਹੋਰ ਤਾਂ, ਅਸੀਂ ਵੀ ਅੰਦਰ ਗਏ ਤੇ ਜਾਣਾ ਉਰੇ ਥੋੜਾ ਜਿਹਾ ਉਹਦੇ 'ਚ ਪੈਂਦਾ, ਮਤਲਬ ਬਾਹਰ ਸਿਕਿਉਰਿਟੀ ਗਾਰਡ ਬਹਿੰਦਾ ਏ, ਤੇ ਅਸੀਂ ਗਏ ਤੇ ਦੋ ਜਣੇ ਇਹਦੇ 'ਚ, ਉਹ ਕਿਉਂਕਿ ਗਏ ਤਾਂ ਤੇ ਉਹ ਸਾਡੇ ਨਾ ਪਿੰਡ ਦਾ ਮੁੰਡਾ ਉਰੇ ਸਿਕਿਉਰਿਟੀ ਗਾਰਡ ਲੱਗਿਆ ਹੋਇਆ ਤਾਂ ਉਹਨੇ ਲੰਘਾ ਤੇ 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 ਜਦੋਂ ਅਸੀਂ ਅੰਦਰ ਗਏ ਜੀ, ਉਹ ਆਇਆ ਹੋਇਆ ਤਾਂ ਕਿਹੜਾ ਤਾਂ ਉਹ ਸੋਨੂ ਸੂਦ, ਜਿਹੜਾ ਹਿੰਦੀ ਫਿਲਮਾਂ ਦਾ ਐਕਟਰ ਆ ਜੀ, ਸੋਨੂ ਸੂਦ ਬਾਈ ਆਇਆ ਹੋਇਆ ਤਾਂ, ਬੰਦਾ ਬਹੁਤ ਘੈਂਟ ਆ ਜੀ ਉਹ। ਤੇ ਉਹਦੇ ਨਾਲ ਫੋਟੋ ਕਰਾਈ ਤੀ, ਮੇਰੇ ਕੋਲ ਸ਼ਾਇਦ ਹਜੇ ਵੀ ਪਈ ਹੋਵੇ ਫੋਟੋ ਉਹ। ਬਹੁਤ ਉਰੇ ਮਤਲਬ ਤਕੜੇ ਤੇ ਤਕੜਾ ਐਕਟਰ ਆ ਲਿਆ ਭਾਈ ਆ ਫੈਕਟਰੀ 'ਚ। ਅੰਦਰੋਂ ਬਹੁਤ ਵਧੀਆ ਬਣਾਈ ਹੋਈ ਆ ਇਹ ਫਿਲਮਾਂ ਨੂੰ ਸ਼ੂਟਿੰਗ ਕਰਨੇ ਨੂੰ। ਤੇ ਉਹ ਤੁਹਾਨੂੰ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ ਦਿਖਦਾ ਜੀ, ਉਹ ਸਾਹਮਣੇ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਆ ਜੀ ਉਹ। ਤੇ ਉਹ ਕਿਸ਼ਤੀ ਜੀ ਵੀ ਖੜਾਈ ਵੀ ਭਾਈ, ਪਤਾ ਨਹੀਂ ਮਛੇਰੇ ਆ, ਪਤਾ ਨਹੀਂ ਕੌਣ ਆ ਉਹ, ਹਨਾ। ਕਿਸ਼ਤੀ ਗੱਡੀ ਖੋਲਣੀ ਆ, ਗੱਡੀ ਚਾਬੀ ਹੈਗੀ ਹੈਗੀ। ਲੋ ਭਾਈ, ਤੇ ਲਓ ਜੀ, ਬਾਕੀ ਹੁਣ ਦਿਨ ਛਿਪ ਰਿਹਾ ਏ, ਹਨਾ। ਵਿਊ ਬਹੁਤ ਸੋਹਣਾ ਬਣਿਆ ਹੋਇਆ ਬਾਈ।
ਛੁੱਟੀਆਂ ਵਿੱਚ ਇੱਕ ਦੀ ਪਿਕਨਿਕ ਡੇ ਇੱਕ ਚਾਹੀਦਾ ਏ, ਹਨਾ। ਚਲੋ ਜੀ, ਬਾਕੀ ਚਲੋ ਬਾਕੀ ਭਾਈ ਪਿਕਨਿਕ ਡੇ ਤਾਂ ਚਲੋ ਚੱਲੀਓ ਜਾਣਾ ਆਪਣਾ, ਹਨਾ। ਪਿਕਨਿਕ ਜਿਹੜੀ ਮਨਾਉਣੀ ਹੈ ਉਹ ਚੱਲ ਰਿਹਾ ਸਿਸਟਮ, ਚਲੋ ਚੱਲੀ ਵੀ ਜਾਣਾ, ਇਦਾਂ ਚੱਲਦਾ ਵੀ ਰਹੇ, ਮਾਲਕ ਰੱਖੇ ਸੌਖਾ, ਹਨਾ। ਤੇ ਹਰੇਕ ਬੰਦਾ ਭਾਈ ਆਪਣੀ ਫੈਮਿਲੀ ਨੂੰ ਟਾਈਮ ਦਾਈ ਕਰੋ। ਤੇ ਬਾਕੀ ਚਲੋ ਮਿਲਦੇ ਆ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ, ਹਨਾ। ਅੱਜ ਦਾ ਬਲੌਗ ਬਹੁਤਾ ਬੜਾ ਨਹੀਂ ਬਣ ਸਕਿਆ ਕਿਉਂਕਿ ਹੁਣ ਬਾਹਰ ਨਿਕਲੇ ਹੋਏ ਆ, ਹਨਾ। ਜਾਂ ਤਾਂ ਕੋਈ ਘਰਾਂ ਹੋਵੇ ਬੰਦਾ ਤਸੱਲੀ ਨਾਲ ਹੁਣ, ਕਿਉਂਕਿ ਦਿਨ ਛਿਪ ਰਿਹਾ ਹੈ, ਚੱਲੀਏ ਘਰ ਨੂੰ ਟਾਈਮ ਨਾਲ। ਤੇ ਉਧਰ ਗੱਡੀ ਟੂੰ ਟੂੰ ਕਰਨਾ ਹੀ ਆ ਗੱਡੀ ਨੇ, ਹੁਣ ਤੁਸੀਂ ਕੱਦੀਆਂ ਟਾਕੀ ਖੋਲ ਕੇ ਛੇੜ
ਉਹ ਨਾ ਅਸੀਂ ਮੂਹਰੇ ਵਾਲਾ ਸ਼ੀਸ਼ਾ ਖੋਲਣ ਲੱਗੇ, ਉਹ ਇੱਕੋ ਗੱਟਾ ਟਾਕੀ ਖੋਲਦੇ, ਦੂਜੀਆਂ ਖੁੱਲਦੀਆਂ ਹੀ ਨਹੀਂ।
ਲੈ ਹੋ ਗਈ ਚੁੱਪ। ਲਓ ਜੀ ਭਾਈ ਗੱਡੀ ਕਹਿੰਦੇ ਟੂੰ ਟੂੰ ਕਰਨ ਲੱਗ ਗਈ, ਗੱਡੀ ਨੇ ਤਾਂ ਕਰਨਾ ਹੀ ਆ ਕਿਉਂਕਿ ਕਾਫੀ ਦੇਰ ਟਾਕੀ ਖੋਲੀ ਰੱਖੀ ਇਹਨਾਂ ਨੇ, ਚਾਬੀ ਮੇਰੇ ਕੋਲ ਤੀ, ਜਾਂ ਤਾਂ ਚਾਬੀ ਵਿੱਚ ਲੱਗੀ ਹੋਵੇ ਫਿਰ ਨਹੀਂ ਤੀ ਕਰਨੀ ਉਹਨੇ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ, ਹਨਾ। ਇੱਕ ਨਹੀਂ ਤੁਸੀਂ ਪਿਆਰ ਦਿੰਦੇ ਰਹੋ ਵੀਡੀਓ ਨੂੰ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।